ਤੁਸੀਂ ਦੇਖ ਰਹੇ ਹੋ ਨਿਊਜ਼ ਚੈਨਲ PB ਇਕੱਤੀ, ਮੈਂ ਜਗਸੀਤ ਸਿੰਘ ਬਿੱਲੂ। ਇਸ ਟਾਈਮ ਅਸੀਂ ਦੁਬਈ ਦੇ ਵਿੱਚ ਆ। ਸਾਡੇ ਨਾਲ ਹਸਨ ਜੀ ਨੇ, ਸਾਨੂੰ ਹੁਣ ਲੈ ਕੇ ਜਾਣਗੇ, ਦੁਬਈ ਤੋਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਸਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
हाँ जी, कैसे हैं जी?
ਫਾਈਨ ਫਾਈਨ। ਹਸਨ ਜੀ, कहाँ लेके जा करो हम हमको?
हम लोग अभी क्रिक जा रहे हैं।
क्रिक?
जी।
क्रिक में क्या है देखने वाला?
अ, वो उधर बोट राइड है।
ओके।
ये बहुत एंशियंट है। उधर पे उन लोग अ, वो पर्ल पर्ल उठाते थे पहले, पुराने ज़माने में।
ओके। ठीक है।
तो इधर बर दुबई से देरा जाने के लिए वही बोट राइड है।
जी।
सिर्फ अ, वो क्रॉस करने के लिए बहुत कम पैसा में, एक दिरहम में उन लोग करता है।
ओके।
उधर देखेंगे हम लोग। उधर आप लोग कुछ तस्वीर लेना है तो ले लीजिए।
ठीक। ठीक है।
एंशियंट प्लेस है। उसके बाद में दूसरा जगह जाएंगे।
ਓਕੇ। ਦੇਖੋ ਜੀ, ਅਸੀਂ ਦੁਬਈ, ਇਹ ਇਹ ਕਿਹੜੀ ਸਿਟੀ, ਇਹ ਕਿਹੜਾ ਏਰੀਆ ਵਸਦਾ ਹੈ ਜੀ? कौन सा ਏਰੀਆ है?
ये बर दुबई है।
और तो एरिया है। देखो, मॉर्निंग का टाइम है ये। हम हसन जी के साथ जा रहे हैं, वो हमको घुमा रहे हैं। बहुत अच्छे आदमी हैं। आगे आपको दिखाएंगे। चल रहे हैं, ठीक है। दिखाओ ਦੁਬਈ ਸ਼ਹਿਰ। ਦੁਬਈ ਨੇ ਕਿਤਨੀ ਕਿੰਨੀ ਡਿਵੈਲਪਮੈਂਟ Shindagha tunnel, देखो।
जी sir, this is Shindagha tunnel. हाँ, ये आके उन्नीस सौ पचहत्तर दिसंबर में ओपन हुआ था ये।
ਓਕੇ। ਦੇਖੋ ਕਿਤਨਾ ਕਿੰਨਾ ਸੋਹਣਾ ਹੈ, ਕੀ ਬਾਤ ਹੈ, ਵੈਰੀ ਗੁੱਡ ਵਿਊ। ਦੇਖੋ ਤੁਸੀਂ ਕਿੰਨਾ ਸੋਹਣਾ ਦਿਖਾ ਰਿਹਾ ਤੁਹਾਨੂੰ। ਇਹ ਮਾਰਨਿੰਗ ਦਾ ਟਾਈਮ ਹੈ, ਦੇਖੋ ਕਿੰਨਾ ਸੋਹਣਾ ਬਣਿਆ। Very good. ਯਾਰ, ਦੁਬਈ ਨੇ ਤਰੱਕੀ ਬਹੁਤ ਕੀਤੀ ਹੈ। ਬੇਸ਼ੱਕ ਇੱਥੇ ਗਰਮੀ ਬਹੁਤ, ਅੱਜ ਟੈਂਪਰੇਚਰ ਹੁੰਦਾ ਹੈ ਤੇ ਸੈਂਤੀ ਅਠੱਤੀ ਹੋ ਜਾਂਦਾ, ਚਾਲੀ ਵੀ ਹੋ ਜਾਂਦਾ ਹੈ। ਪਰ ਦੇਖੋ ਕਿੰਨਾ ਇਹਨਾਂ ਨੇ ਕਾਫੀ ਇਹਨਾਂ ਨੇ ਇਹ ਚੀਜ਼ ਵੀ ਏਸੀ ਮਤਲਬ ਕਿ ਕਰ ਰੱਖੀ ਇਹਨਾਂ ਨੇ ਸਾਰੀ ਚੀਜ਼। ਦੁਬਈ ਆਪਣੇ ਇਹ ਡਿਵੈਲਪਮੈਂਟ ਦੇ ਵਿੱਚ ਤਾਂ ਬਹੁਤ ਅੱਗੇ ਜਾ ਰਿਹਾ ਯਾਰ, ਦੇਖੋ। ਹਾਂਜੀ, ਇਹ ਦੁਬਈ ਦਾ ਹੈ ਦੇਰਾ ਮਾਰਕੀਟ ਬੋਲਦੇ ਆ ਇਸਕੋ। ਦੇਖੋ ਕਿੰਨੀ ਵਧੀਆ ਬਣੀ ਹੈ ਮਾਰਕੀਟ, ਦੇਰਾ ਕਹਿੰਦੇ ਇਹਨਾਂ ਨੂੰ। ਆਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਹੜੀ ਸਾਈਡ ਤੇ ਖੜੀ ਹੈ ਗੱਡੀ ਕੈਮਰੀ, ਇਹ ਟੈਕਸੀ ਯੂਜ਼ ਹੁੰਦੀ ਹੈ ਇੱਥੇ ਕੈਮਰੀ ਗੱਡੀ, ਦੇਖੋ ਦੁਬਈ 'ਚ।